ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ ਕਿੱਥੋਂ ਬੰਦੇ ਆਏ ਸੀ ਬਾਹਰੋਂ ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ ਵੇਖ ਲਓ ਕਿੰਨਾ ਧੱਕਾ ਕੀਤਾ ਕਿੰਨਾ ਜ਼ੁਲਮ ਕੀਤਾ ਵਾ ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੋ ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆਂ ਕਿ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ ਪਾਰਟੀ ਤੁਹਾਡੇ ਨਾਲ ਵਾ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ ਡਰਨਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਕਸਰ ਸਰਕਾਰ ਨੂੰ ਵੀ ਹਿਸਾਬ-ਕਿਤਾਬ ਦੇਣਾ ਹੀ ਪੈਣਾ ਕਿ ਦੇਣਾ ਕਿਤੇ ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਟ ਕੀਤਾ ਸੀ ਕਿੱਥੋਂ ਬੰਦੇ ਆਏ ਸੀ ਬਾਹਰੋ ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ ਵੇਖ ਲਓ ਕਿੰਨਾ ਧੱਕਾ ਕੀਤਾ ਕਿੰਨਾ ਜ਼ੁਲਮ ਕੀਤਾ ਵਾ ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੋ ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆਂ ਕਿ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ ਪਾਰਟੀ ਤੁਹਾਡੇ ਨਾਲ ਵਾ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ ਡਰਨਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਕਸਰ ਸਰਕਾਰ ਨੂੰ ਵੀ ਹਿਸਾਬ ਕਾਮ ਦੇਣਾ ਹੀ ਪੈ ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਠ ਕੀਤਾ ਸੀ ਕਿੱਥੋਂ ਬੱਤੇ ਆਏ ਸੀ ਬਾਹਰੋਂ ਜੇ ਮਾਨ ਸਾਹਿਬ ਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਤ ਕਿਉਂ ਨਹੀਂ ਲੱਗਿਆ ਵੇਖ ਲਓ ਕਿੰਨਾ ਧੱਕਾ ਕੀਤਾ ਕਿੰਨਾ ਜ਼ੁਲਮ ਕੀਤਾ ਵਾ ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੋ ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆ ਪੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ ਪਾਰਟੀ ਤੁਹਾਡੇ ਨਾਲ ਵਾ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ ਡਰਤਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਸਲ ਸਰਕਾਰ ਨੂੰ ਵੀ ਹਿਸਾਬ ਕਦਮ ਦੇਣਾ ਹੀ ਪੈਣਾ ਕਿ ਦੇਣਾ ਕਿਤੇ ਬੜੀ ਲੋੜ ਹੈ ਪੰਜਾਬ ਨੂੰ ਖੇਤੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆਂ ਵੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ ਪਾਰਟੀ ਤੁਹਾਡੇ ਨਾਲ ਸਖਵੇਂ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ ਡਰਨਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਕਸਰ ਸਰਕਾਰ ਨੂੰ ਵੀ ਹਿਸਾਬ ਕਿਤਾਬ ਦੇਣਾ ਹੀ ਪੈਣਾ ਕਿ ਦੇਣਾ ਕਿਤੇ ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ ਕਿੱਥੋਂ ਬੱਤੇ ਆਏ ਸੀ ਬਾਹਰੋਂ ਜੇ ਮਾਨ ਸਾਹਿਬ ਨਾ ਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਤ ਕਿਉਂ ਨਹੀਂ ਲੱਗਿਆ ਦੇਖ ਲਓ ਕਿੰਨਾ ਧੱਕਾ ਕੀਤਾ ਕਿੰਨਾ ਜ਼ੁਲਮ ਕੀਤਾ ਵਾ ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੋ ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆ ਕਿ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ ਪਾਰਟੀ ਤੁਹਾਡੇ ਨਾਲ ਵਾ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ ਡਰਨਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਕਸਰ ਸਰਕਾਰ ਨੂੰ ਵੀ ਹਿਸਾਬ ਕਦਮ ਦੇਣਾ ਹੀ ਪੈਣਾ ਕਿ ਦੇਣਾ ਕਿਤੇ ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਠ ਕੀਤਾ ਸੀ ਕਿੱਥੋਂ ਬੱਤੇ ਆਏ ਸੀ ਬਾਹਰੋਂ ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ ਵੇਖ ਲਓ ਕਿੰਨਾ ਧੱਕਾ ਕੀਤਾ ਕਿੰਨਾ ਜ਼ੁਲਮ ਕੀਤਾ ਵਾ ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ باوجود ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੋ ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆ ਕਿ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ ਪਾਰਟੀ ਤੁਹਾਡੇ ਨਾਲ ਵਾ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਸਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ ਡਰਨਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਕਸਰ ਸਰਕਾਰ ਨੂੰ ਵੀ ਹਿਸਾਬ ਕਦਮ ਦੇਣਾ ਹੀ ਪੈ ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ ਕਿੱਥੋਂ ਬੰਦੇ ਆਏ ਸੀ ਬਾਹਰੋਂ ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ ਵੇਖ ਲਓ ਕਿੰਨਾ ਧੱਕਾ ਕੀਤਾ ਕਿੰਨਾ ਜ਼ੁਲਮ ਕੀਤਾ ਵਾ ਮੈਂ ਤਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ باوجود ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੋ ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆ ਕਿ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਮੈਂ ਪਾਰਟੀ ਤੁਹਾਡੇ ਨਾਲ ਵਾ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ ਚ ਰਹਿਣਾ ਵਾ ਡਰਨਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਸਲ ਸਰਕਾਰ ਨੂੰ ਵੀ ਹਿਸਾਬ ਕਦਮ ਦੇਣਾ ਹੀ ਪੈਣਾ ਕਿ ਦੇਣਾ ਕਿਤੇ ਬੜੀ ਲੋੜ ਹੈ ਪੰਜਾਬ ਨੂੰ ਖੇਤੀ ਪਾਰਟੀ ਦੀ ਸੋ ਮੈਂ ਬੇਨਤੀ ਕਰਦੀ ਆਂ ਕਿ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ ਪਾਰਟੀ ਤੁਹਾਡੇ ਨਾਲ ਵਾ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ ਡਰਨਾ ਨਹੀਂਗਾ ਸਰਕਾਰ ਕਿੰਨਾ ਕਿ ਜ਼ੁਲਮ ਕਰ ਲੂਗੀ ਅਸਲ ਸਰਕਾਰ ਨੂੰ ਵੀ ਹਿਸਾਬ ਕਦਮ ਦੇਣਾ ਹੀ ਪੈਣਾ ਕਿ ਦੇਣਾ ਕਿਤੇ